ਇਸ ਵੇਲੇ ਅਸੀਂ ਖੜੇ ਹਾਂ ਕਪੂਰਥਲਾ ਦੇ ਦਾ ਓਪਨ ਡੋਰ ਚਰਚ ਖੋਜੇਵਾਲਾ ਪਿੰਡ ਵਿਖੇ, ਜੋ ਕਿ ਉੱਤਰ ਭਾਰਤ ਦਾ ਪ੍ਰਸਿੱਧ ਚਰਚ ਆ। ਇੱਥੇ ਦਰਸ਼ਕੋ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕ੍ਰਿਸਮਸ ਦਿਹਾੜਾ ਆਉਣ ਵਾਲਾ ਤੇ ਜਿਸ ਦੇ ਸਬੰਧ 'ਚ ਚਰਚ ਦੀ ਪ੍ਰਬੰਧਕ ਕਮੇਟੀ ਨੇ ਕਾਫੀ ਬੈਨਰ ਵਗੈਰਾ ਬੋਰਡ ਲਗਾਏ ਸੀਗੇ ਤੇ ਉਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਰਾਤ ਦੇ ਹਨੇਰੇ ਦਾ ਫਾਇਦਾ ਚੱਕਦੇ ਹੋਏ ਇਹ ਸਾਰੇ ਬੋਰਡ ਪਾੜ ਦਿੱਤੇ ਗਏ ਨੇ। ਇਹ ਜੋ ਕਿ ਕਿਤੇ ਨਾ ਕਿਤੇ ਧਾਰਮਿਕ ਜਿਹੜੀ ਭਾਵਨਾਵਾਂ ਦਾ ਖਿਲਵਾੜ ਹੋ ਰਿਹਾ ਵਾ। ਜ਼ਿਲ੍ਹਾ ਪ੍ਰਸ਼ਾਸਨ ਨੇ ਆਪਣੀ ਪੂਰੀ ਮੁਸਤੈਦੀ ਦਿਖਾਉਂਦੇ ਹੋਏ ਇੱਥੇ ਪੁਲਿਸ ਨਾਕਾ ਲਗਾ ਦਿੱਤਾ ਹੈ ਤੇ ਦੇਖਦੇ ਹਾਂ ਆਉਣ ਵਾਲੇ ਟਾਈਮ ਤੇ ਕੀ ਕਾਰਵਾਈ ਹੁੰਦੀ ਆ।
ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵਿੰਦਰ ਬੇਟਾ।
ਠੀਕ ਹੈ ਜੀ।
ਸਰ, ਜੇ ਕਿ ਆਏ ਦਿਨ ਜਦੋਂ ਕਿ ਇੱਧਰ ਦੀ ਵਾਰਦਾਤਾਂ ਹੁੰਦੀਆਂ, ਜੇ ਕੋਈ ਧਾਰਮਿਕ ਕਹਿ ਲਓ ਕਿ ਇਹ, ਕਹਿ ਲਓ ਕਿ ਇੱਧਰ ਹੁੰਦੇ ਆ, ਇਸ਼ੂ ਕ੍ਰੀਏਟ ਹੁੰਦੇ ਆ, ਤਾਂ ਪ੍ਰਸ਼ਾਸਨ ਦੀ ਤਾਂ ਪੁਲਿਸ ਪ੍ਰਸ਼ਾਸਨ ਦੀ ਭੂਮਿਕਾ ਤੁਹਾਨੂੰ ਕਿੱਦਾਂ ਨਜ਼ਰ ਆਉਂਦੀ?
ਦੇਖੋ, ਹਰ ਸਾਲ ਨਾ ਇਹ ਜਿਹੜੀ ਚੀਜ਼ ਜਿਹੜੀ ਹੈ ਨਾ ਕ੍ਰਿਸਮਸ ਦੇ ਤਿਉਹਾਰ ਤੇ ਆਣ ਕੇ ਹਰ ਸਾਲ ਦੇਖਣ ਨੂੰ ਮਿਲਦੀ ਹੈ ਕਿ ਜਦੋਂ ਕ੍ਰਿਸਮਸ ਦਾ ਤਿਉਹਾਰ ਆਉਂਦਾ ਤੇ ਬੋਰਡ ਫਲੈਕਸੀਆਂ ਜਿਹੜੀਆਂ ਤੇ ਕੋਈ ਇਹੋ ਜਿਹੀਆਂ ਚੀਜ਼ਾਂ ਜੋ ਸ਼ਰਾਰਤੀ ਅਨਸਰ ਕਰਦੇ ਆ, ਉਹ ਤੁਹਾਨੂੰ ਪਤਾ ਵੀ ਇਹ ਚੀਜ਼ਾਂ ਜਿਹੜੀਆਂ ਕ੍ਰਿਸਮਸ ਤੇ ਆਣ ਕੇ ਜਿਹੜੀਆਂ ਆਉਂਦੀਆਂ, ਇਹ ਦੇਖਣ ਨੂੰ ਮਿਲਦੀਆਂ ਵਾ। ਤੇ ਅਸੀਂ ਪੂਰੇ ਕ੍ਰਿਸਚਨ ਭਾਈਚਾਰੇ ਵੱਲੋਂ ਇਹ ਚਾਹੁੰਦੇ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹਨਾਂ ਦੇ ਪਰਚਾ ਦਰਜ ਕਰਕੇ ਤੇ ਉਹਨਾਂ ਨੂੰ ਜਿਹੜੀ ਉਹਨਾਂ ਦੀ ਬਣਦੀ ਕਾਰਵਾਈ ਕਰਕੇ ਅਮਲ 'ਚ ਲਿਆਣ ਕੇ।
ਜੇਕਰ ਬਾਈ ਚਾਂਸ ਦੋਸ਼ੀ ਨਾ ਫੜੇ ਜਾਣ, ਫਿਰ ਤੁਹਾਡੀ ਸੰਸਥਾ ਵੱਲੋਂ ਕੀ ਹੋਊਗਾ?
ਦੇਖੋ, ਜੇ ਦੋਸ਼ੀ ਨਾ ਫੜੇ ਜਾਣ ਤਾਂ ਫੇਰ ਹੋ ਸਕਦਾ ਵੀ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੇ ਕ੍ਰਿਸਚਨ ਭਾਈਚਾਰੇ ਦੇ ਲੋਕ ਆ ਇਹ ਸੜਕਾਂ ਤੇ ਵੀ ਆ ਸਕਦੇ ਆ। ਤੇ ਜਿੱਦਾਂ ਵੀ ਆਪਣਾ ਹੈਗਾ ਵਾ, ਅਸੀਂ ਕਹਿੰਦੇ ਅਸੀਂ ਸ਼ਾਂਤੀ ਪਸੰਦ ਲੋਕ ਆ। ਕ੍ਰਿਸਚਨ ਭਾਈਚਾਰੇ ਸਾਡੇ ਜਿਹੜੇ ਮਸੀਹੀ ਧਰਮ ਦੇ ਵਿੱਚ ਸਿਰਫ ਸ਼ਾਂਤੀ ਰੱਖਣਾ ਚਾਹੁੰਦੇ ਆ ਕਿ ਅਸੀਂ ਸ਼ਾਂਤੀ ਪਸੰਦ ਲੋਕ ਆ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਰੋਡਾਂ ਤੇ ਆਈਏ ਤੇ ਦੂਜੇ ਧਰਮ ਦਾ ਕਿਸੇ ਦਾ ਵੀ ਉਹ ਕੋਈ ਟਾਰਗੇਟ ਇਹੋ ਜਿਹਾ ਹੁੰਦਾ ਤੇ ਯਕਦਮ ਰੋਡਾਂ ਤੇ ਆ ਜਾਂਦੇ ਆ। ਅਸੀਂ ਇਹੋ ਜਿਹੀ ਚੀਜ਼ ਨੂੰ ਜਿਹੜੇ ਥੋੜਾ ਪਸੰਦ ਨਹੀਂ ਕਰਦੇ। ਜੇ ਸਾਨੂੰ ਵਾਰ-ਵਾਰ ਇਸੇ ਤਰ੍ਹਾਂ ਟਾਰਗੇਟ ਕੀਤਾ ਗਿਆ ਤੇ ਜਾਂ ਜੋ ਸ਼ਰਾਰਤੀ ਅਨਸਰਾਂ ਨੇ ਇਸੇ ਤਰ੍ਹਾਂ ਕਰਦੇ ਰਹੇ ਤੇ ਫਿਰ ਹੋ ਸਕਦਾ ਅਸੀਂ ਰੋਡਾਂ ਤੇ ਵੀ ਇਹ ਪੰਜਾਬ ਲੈਵਲ ਤੇ ਤੇ ਪੂਰੇ ਦੇਸ਼ ਲੈਵਲ ਤੇ ਵੀ ਆਵਾਂਗੇ। ਜਿੱਦਾਂ ਵੀ ਸਾਡਾ ਜਿਹੜਾ ਇਹ ਪ੍ਰੋਗਰਾਮ ਅਗਲਾ ਸਾਡੇ ਪਾਸਟਰ ਜੀ ਇਹ ਖੋਜੇਵਾਲ ਦੀ ਧਰਤੀ ਤੋਂ ਜੋ ਸੰਦੇਸ਼ ਦੇਣਗੇ ਉਹ ਅਸੀਂ ਕਰਾਂਗੇ ਜ਼ਰੂਰ।
ਹਾਂਜੀ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਪਾਸਟਰ ਬਲਵਿੰਦਰ ਕੁਮਾਰ ਹੈ ਜੀ।
ਤੁਸੀਂ ਸਰ ਕਿਹੜੀ ਜਗ੍ਹਾ ਤੋਂ?
ਕਪੂਰਥਲਾ ਦੇ ਕਪੂਰਥਲਾ ਤੋਂ ਰਹਿਣ ਵਾਲੇ ਜੀ।
ਠੀਕ ਹੈ। ਅੱਜ ਤੁਸੀਂ ਇਕੱਠੇ ਹੋਏ ਹੋ ਖੋਜੇਵਾਲ ਓਪਨ ਡੋਰ ਚਰਚ ਵਿਖੇ, ਕੀ ਕਾਰਨ ਹੈ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਸਰ ਜਦੋਂ
ਇਹ ਸਾਡਾ ਕਪੂਰਥਲੇ ਜ਼ਿਲ੍ਹੇ ਦਾ ਹੈੱਡ ਆਫਿਸ ਆ ਜੀ।
ਠੀਕ ਹੈ।
ਪੀਸੀਪੀ ਕਮੇਟੀ, ਇਹ ਸਾਡਾ ਹੈੱਡ ਆਫਿਸ ਆ। ਤਾਂ ਬੜੀ ਮਾੜੀ ਗੱਲ ਆ ਕਿ ਹੈੱਡ ਆਫਿਸ ਦੇ ਬਾਹਰ ਗੇਟ ਦੇ ਉੱਤੇ ਹੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਜੋ ਰਾਤ ਤੇ ਘਟਨਾ ਕੀਤੀ ਗਈ ਆ, ਉਹ ਬਹੁਤ ਹੀ ਨਿੰਦਨਯੋਗ ਆ। ਅ- ਆਪਾਂ ਜਾਣਦੇ ਕਿ ਅ, ਕਪੂਰਥਲੇ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਸਾਰੇ ਧਰਮਾਂ ਦੇ ਜਦੋਂ ਕੋਈ ਉਹਨਾਂ ਦੇ ਦਿਨ ਆਉਂਦੇ ਆ, ਜਨਮ ਦਿਨ ਆਉਂਦੇ ਆ ਜਾਂ ਕੁਝ ਵੀ ਆਉਂਦੇ ਆ, ਤੇ ਉਹਦੇ ਉੱਤੇ ਸਾਰੇ ਧਰਮਾਂ ਦੇ ਬੋਰਡ ਜਿਹੜੇ ਫਲੈਕਸ ਬੋਰਡ ਲਗਾਏ ਜਾਂਦੇ ਆ। ਪਰ ਇਹਦੇ ਵਿੱਚ ਕੀ ਆ ਕਿ ਅਸੀਂ ਦੇਖਦੇ ਪਿਛਲੇ ਕੁਝ ਸਾਲਾਂ ਤੋਂ ਦੇਖਦੇ ਆ ਆ ਕਿ ਅ, ਜਿਹੜਾ ਕ੍ਰਿਸਚੀਅਨਿਟੀ ਦੇ ਹੀ ਮਸੀਹ ਭਾਈਚਾਰੇ ਦੇ ਬੋਰਡ ਜਿਹੜੇ ਆ ਉਹ ਪਾੜੇ ਜਾਂਦੇ ਆ, ਬੇਅਦਬੀ ਕੀਤੀ ਜਾਂਦੀ ਆ। ਜਦੋਂ ਹੋਰ ਕਿਸੇ ਧਰਮ ਦੇ ਵਿੱਚ ਬੇਅਦਬੀ ਹੁੰਦੀ ਆ ਤਾਂ ਬਹੁਤ ਜਲਦੀ ਐਕਸ਼ਨ ਲਿਆ ਜਾਂਦਾ, ਪਰ ਅਸੀਂ ਦੇਖਦੇ ਹਾਂ ਕਿ ਜਦੋਂ ਅ, ਕ੍ਰਿਸਚਨ ਧਰਮ ਦੇ ਵਿੱਚ ਕੋਈ ਇਦਾਂ ਦੀ ਹੈਪਨਸ ਹੁੰਦੀ ਆ ਤੇ ਉਹਦੀ ਅ, ਕਾਰਵਾਈ ਬਹੁਤ ਢਿੱਲੀ ਪੈ ਜਾਂਦੀ ਆ। ਪਰ ਅਸੀਂ ਮੰਗ ਕਰਦੇ ਹਾਂ ਪੰਜ
ਕਾਰਨ ਕੀ ਹੈ? ਦੇਖੋ, ਐਡੀ ਵੱਡੀ ਘਟਨਾ ਵਾਪਰ ਗਈ ਹੈ ਖੋਜੇਵਾਲ, ਪਰ ਜੇ ਆਪਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਸਿਰਫ ਇੱਕ ਆਈਓ ਕਿ ਉਹ ਵੀ ਚੌਂਕੀ ਇੰਚਾਰਜ ਹੀ ਇਕੱਲਾ ਆ ਕੇ ਇਸ ਚੀਜ਼ ਦਾ ਮੁਆਇਨਾ ਕਰ ਰਿਹਾ ਵਾ, ਕੋਈ ਉੱਚ ਅਧਿਕਾਰੀ ਨਹੀਂ ਪਹੁੰਚਿਆ, ਤਾਂ ਕਿੱਦਾਂ ਦੇਖਦੇ ਕਿ ਕਿਤੇ ਨਾ ਕਿਤੇ ਕੋਈ ਸਿਆਸਤ ਤਾਂ ਨਹੀਂ ਹੈਗੀ?
ਹਾਂਜੀ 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 ਬਿਲਕੁਲ ਜੀ, ਇਹਦੇ ਪਿੱਛੇ ਬਹੁਤ ਸਾਰੀਆਂ ਅ, ਅ, ਸਿਆਸਤਦਾਨ ਅ, ਜਿਹੜੇ ਕਿ ਸ਼ਰਾਰਤੀ ਅਨਸਰ ਆ, ਜਦੋਂ ਉਹ ਫੜ ਲਏ ਜਾਂਦੇ ਆ ਤਾਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਉਹਨਾਂ ਦੀ ਪੂਰੀ ਇਨਕੁਆਰੀ, ਇਨਵੈਸਟੀਗੇਸ਼ਨ ਨਹੀਂ ਕੀਤੀ ਜਾਂਦੀ ਕਿ ਕਿਹੜੀ ਅ, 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 ਕਿਹਨਾਂ ਵੱਲੋਂ ਇਹ ਕੀਤਾ ਗਿਆ। ਪੂਰੀ ਉਹਨਾਂ ਦੇ ਕਰਨੀ ਚਾਹੀਦੀ ਇਨਵੈਸਟੀਗੇਸ਼ਨ ਕਿ ਕਿਹੜੇ ਸ਼ਰਾਰਤੀ ਅਨਸਰ, ਉਹਨਾਂ ਦੇ ਪਿੱਛੇ ਬੈਕਅਪ ਕੋਈ ਨਾ ਕੋਈ ਬੈਕਅਪ ਤਾਂ ਹੁੰਦਾ ਹੀ ਆ।
ਹੁਣ ਤੁਹਾਡੀ ਮੰਗ ਕੀ ਆ?
ਹੁਣ ਸਾਡੀ ਮ- ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਅੱਗੇ ਮੰਗ ਆ ਕਿ ਆਉਣ ਵਾਲੇ ਦਿਨਾਂ 'ਚ ਕ੍ਰਿਸਮਸ ਅ, ਆ ਰਿਹਾ ਤੇ ਉਹਦੇ ਲਈ ਪਹਿਲਾਂ ਹੀ ਜਿਹੜੀਆਂ ਡਿਊਟੀਆਂ ਜਿਹੜੀਆਂ ਸਖਤ ਲਾ ਦਿੱਤੀਆਂ ਜਾਣ। ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੇ ਘਟਨਾ ਕੀਤੀ ਆ, ਜਲਦ ਉਹਨਾਂ ਨੂੰ ਅਰੈਸਟ ਕਰਕੇ ਐਫ ਆਰ ਆਈ ਉਹਨਾਂ ਤੇ ਕੀਤੀ ਜਾਵੇ ਤਾਂ ਉਹਨਾਂ ਦੇ ਪਿੱਛੇ ਜਿਹੜੀਆਂ ਸ਼ਰਾਰਤੀ ਤਾਕਤਾਂ ਕੰਮ ਕਰਦੀਆਂ, ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ।
Thank you sir. ਕੀ ਨਾਂ ਤੁਹਾਡਾ?
ਸੁਖਦੇਵ ਸਿੰਘ ਜੀ।
ਸਰ, ਤੁਸੀਂ ਕਿਹੜੇ ਸ਼ਹਿਰ ਤੋਂ ਆਏ?
ਮੈਂ ਜ਼ਿਲ੍ਹਾ ਕਪੂਰਥਲਾ, ਪਿੰਡ ਪਹਾੜੀਪੁਰ।
ਠੀਕ ਹੈ ਜੀ। ਅੱਜ ਤੁਸੀਂ ਓਪਨ ਡੋਰ ਚਰਚ ਆਏ ਹੋ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਕਾਰਨ ਆ?
ਕਾਰਨ ਇਹ ਕਿ ਇੱਕ ਵਾਰੀ ਨਹੀਂ, ਬਾਰ-ਬਾਰ ਹੁੰਦਾ ਆ। ਜਦੋਂ ਵੀ ਸਾਡਾ ਇਹ ਕ੍ਰਿਸਮਸ ਦਾ ਦਿਨ ਆਉਂਦਾ ਆ, ਹਰ ਸਾਲ ਹਰ ਵਾਰ ਸਾਡੇ ਇਹ ਬੋਰਡਿੰਗ ਪਾੜ ਦਿੱਤੇ ਜਾਂਦੇ ਆ। ਬੜੀ ਦੁੱਖ ਵਾਲੀ ਗੱਲ ਆ ਕਿ ਸਾਡਾ ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ। ਹਰ ਵਾਰੀ ਸਾਨੂੰ ਆਸ਼ਵਾਸਨ ਦੇ ਕੇ ਇਦਾਂ ਭੇਜ ਦਿੱਤਾ ਜਾਂਦਾ ਆ, ਪਰ ਹਰ ਵਾਰ ਅਸੀਂ ਇਹ ਆਸ ਰੱਖਦੇ ਹਾਂ ਕਿ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ, ਪਰ ਹਰ ਵਾਰ ਸਾਨੂੰ ਪਰੇਸ਼ਾਨ ਕੀਤਾ ਜਾਂਦਾ ਹੈ।
ਪਹਿਲੋਂ ਕਿੱਥੇ ਕਿੱਥੇ ਫਾੜੇ ਸੀਗੇ?
ਪਹਿਲਾਂ ਕਾਂਜਲੀ ਰੋਡ ਤੇ ਇੱਕ ਪੱਕਾ ਸਾਡਾ ਬੋਰਡਿੰਗ ਲੱਗਾ ਹੁੰਦਾ ਸੀਗਾ, ਜੇ ਰਾਤ ਲਾਉਂਦੇ ਸੀ ਸਵੇਰ ਪਾੜ ਦਿੱਤਾ ਜਾਂਦਾ ਸੀਗਾ। ਜਿੱਥੇ ਬਾਈਪਾਸ ਤੇ ਸਾਡੇ ਸੁਭਾਨਪੁਰ ਰੋਡ ਤੇ ਜਿੰਨੇ ਵੀ ਲੱਗੇ ਹੁੰਦੇ ਸੀ, ਸਾਰੇ ਪਾੜ ਦਿੱਤੇ ਜਾਂਦੇ ਸੀਗੇ।
ਤੇ ਇਹਨਾਂ ਤੇ ਕੋਈ ਕਾਰਵਾਈ ਕੀਤੀ ਕਦੀ ਪੁਲਿਸ ਪ੍ਰਸ਼ਾਸਨ ਨੇ?
ਕਾਰਵਾਈ ਅਸੀਂ ਕੋਸ਼ਿਸ਼ ਕਰਦੇ ਹਾਂ, ਹਰ ਵਾਰ ਪ੍ਰਸ਼ਾਸਨ ਦੇ ਧਿਆਨ 'ਚ ਇਹ ਗੱਲ ਲਿਆਉਂਦੇ ਹਾਂ, ਪਰ ਬਸ ਇਦਾਂ ਹੀ ਅਹ,
ਕੀ ਕਾਰਨ ਆ ਕ੍ਰਿਸਮਸ ਦੇ ਦਿਨਾਂ ਵਿੱਚ ਇਦਾਂ ਦੇ ਘਟਨਾਵਾਂ ਹੋ ਰਹੀਆਂ ਵਾ?
ਬਸ ਜਿਹੜੇ ਧਰਮ ਵਿਰੋਧੀ ਲੋਕ ਆ, ਉਹ ਜਿਹੜੇ ਸ਼ਾਂਤੀ ਪਸੰਦ ਨੇਗੇ, ਉਹ ਚਾਹੁੰਦੇ ਆ ਕਿ ਅਸੀਂ ਮਾਹੌਲ ਨੂੰ ਖਰਾਬ ਕੀਤਾ ਜਾਵੇ, ਜਿਹਦੇ ਨਾਲ ਦੰਗੇ ਹੋਣ।
ਤੁਹਾਨੂੰ ਲੱਗਦਾ ਨਹੀਂ ਇਹ ਜਿਹੜੇ ਬੰਦੇ ਇਕੱਲੇ ਮਸੀਹੀ ਭਾਈਚਾਰੇ ਨਾਲ ਛੱਡ ਕੇ ਪੂਰੇ ਸਮਾਜ ਦੇ ਵਿਰੋਧੀ ਆ, ਜਿਹੜੇ ਇਸ ਤਰ੍ਹਾਂ ਮਾਹੌਲ ਖਰਾਬ ਕਰਨਾ ਚਾਹੁੰਦੇ ਆ?
ਬਿਲਕੁਲ, ਕਿਉਂਕਿ ਗੱਲ ਇਹ ਆ ਵੀ ਅਸ- ਪੂਰੇ ਸਮਾਜ ਦਾ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ, ਕਿਉਂਕਿ ਹੋਰ ਸਾਰੇ ਸਮਾਜ ਦੇ ਬੋਰਡ ਲੱਗੇ ਹੁੰਦੇ ਆ, ਹਰ ਵਾਰ ਸਾਡੇ ਹੀ ਬੋਰਡ ਪਾੜੇ ਜਾਂਦੇ ਆ।
ਚਲੋ।
ਹਾਂਜੀ, ਤੇ ਕੀ ਨਾਂ ਜੀ ਆਪਣਾ?
ਰੀਤ।
ਠੀਕ ਹੈ, ਕੀ ਕਹਿਣਾ ਚਾਹੋਗੇ ਜੀ?
ਸਰ, ਅਸੀਂ ਇਹ ਕਹਿਣਾ ਚਾਹਾਂਗੇ ਕਿ ਅਸੀਂ ਸ਼- ਸ਼ਾਂਤੀ ਲ- ਮਨਪਸੰਦ ਲੋਕ ਆ, ਠੀਕ ਹੈ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਇਸ ਕਰਕੇ ਇਹਨਾਂ ਸ਼ਰਾਰਤੀ ਅਨਸਰਾਂ ਉੱਤੇ ਸਾਡੀ ਪ੍ਰਸ਼ਾਸਨ ਦੇ ਅੱਗੇ, ਸਰਕਾਰ ਦੇ ਅੱਗੇ ਮੰਗ ਹੈ ਕਿ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਇਸ ਮਾਮਲੇ 'ਚ?
ਨਹੀਂ ਸਰ, ਸਾਡੀ ਕੋਈ ਇਸ ਬਾਰੇ ਗੱਲ ਨਹੀਂ ਹੋਈ। ਬਾਕੀ ਚਰਚ ਦੇ ਜਿਹੜੇ ਮੇਨ ਨੇ, ਉਹ ਇਸ ਚੀਜ਼ ਨੂੰ ਹੈਂਡਲ ਕਰ ਰਹੇ ਆ।
ਠੀਕ ਠੀਕ ਹੈ। ਇਹ ਕੀ ਮਾਮਲਾ ਜੀ ਇਹ ਸਾਰਾ?
ਇਹ ਦੇਖੋ ਜੀ, ਰਾਤ ਅੱਜ ਰਾਤ ਜਿਹੜੇ ਖੋਜੇਵਾਲ ਚਰਚ ਦੇ ਹੋਰਡਿੰਗ ਬੋਰਡ ਲੱਗੇ ਆ, ਕਿਉਂਕਿ ਕ੍ਰਿਸਮਸ ਆ ਰਿਹਾ, ਉਹਦੀ ਖੁਸ਼ੀ ਦੇ ਵਿੱਚ ਅਹ, ਲਾਏ ਗਏ ਸੀ, ਉਹ ਸਾਰੇ ਪਾੜ ਦਿੱਤੇ ਗਏ ਆ। ਤੇ ਇਹ ਜਿਹੜੇ ਹੋਰਡਿੰਗ ਬੋਰਡ ਆ, ਕਿਸੇ ਸ਼ਰਾਰਤੀ ਅਨਸਰਾਂ ਦਾ ਕੰਮ ਆ। ਤੇ ਸ਼ਰਾਰਤੀ ਅਨਸਰ ਕਿਉਂਕਿ ਇਹ ਸ਼ਰਾਰਤ ਕਰ ਸਕਦਾ ਤੇ ਸ਼ਰਾਰਤ ਨੂੰ ਰੋਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਆ। ਅੱਜ ਇਹ ਮੀਡੀਆ ਰਾਹੀਂ ਮੇਰੇ ਖਿਆਲ ਸਾਰੀ ਦੁਨੀਆ ਦੇ ਵਿੱਚ ਚਲਿਆ ਜਾਣਾ, ਕਿਉਂਕਿ ਹਰ ਧਰਮ ਦੇ ਵਿੱਚ ਅਹ, ਸਾਡੇ ਜਿਹੜੇ ਧਾਰਮਿਕ ਆਗੂ ਆ, ਉਹ ਤੇ ਇਹੀ ਸੰਦੇਸ਼ ਦਿੰਦੇ ਆ ਕਿ ਅਮਨ ਸ਼ਾਂਤੀ ਜਿਹੜੀ ਬਣੀ ਰਹੇ, ਅਮਨ ਸ਼ਾਂਤੀ ਬਣਾ ਕੇ ਰੱਖਣਾ। ਪਰ ਆਮ ਪਬਲਿਕ ਜਿਹੜੀ ਹੁੰਦੀ ਆ, ਨਾਨ ਲੇਵਾ ਹੁੰਦੇ ਆ, ਉਹਨਾਂ ਦੇ ਮਨਾਂ ਦੇ ਵਿੱਚ ਜਦੋਂ ਗੁੱਸੇ ਦੀ ਲਹਿਰ ਆਉਂਦੀ ਆ ਤੇ ਉਹਦੇ ਨਾਲ ਹਾਲਾਤ ਵੀ ਖਰਾਬ ਹੋ ਜਾਂਦੇ ਆ। ਇਸ ਕਰਕੇ
ਕਾਰਨ ਕੀ ਹੋ ਸਕਦਾ ਕਿ ਕਿਸੇ ਦੀ ਸਾਜ਼ਿਸ਼ ਆ ਜਾਂ ਕੋਈ ਸ਼ਰਾਰਤ ਆ?
ਦੇਖੋ, ਇਹ ਸਾਜ਼ਿਸ਼ ਹੀ ਆ, ਸ਼ਰਾਰਤੀ ਆ, ਸ਼ਰਾਰਤੀ ਕੀਤੀ ਗਈ ਹੈ। ਸਾਡੀ ਪ੍ਰਸ਼ਾਸਨ ਕੋਲੋਂ ਪੁਰਜ਼ੋਰ ਮੰਗ ਵਾ ਕਿ ਪ੍ਰ- ਪ੍ਰਸ਼ਾਸਨ ਤੁਰੰਤ ਐਕਸ਼ਨ ਲੈ ਕੇ ਇਹ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਅਹ, ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ, ਤਾਂ ਕਿ ਜਿਹੜਾ ਪੰਜਾਬ, ਸਾਡੇ ਦੇਸ਼ ਦਾ ਮਾਹੌਲ ਉਹ ਖਰਾਬ ਨਾ ਹੋਵੇ।
ਕੋਈ ਸੀਸੀਟੀਵੀ ਕੈਮਰੇ ਨਹੀਂ ਚੈੱਕ ਕੀਤੇ ਤੁਸੀਂ?
ਦੇਖੋ, ਇਹ ਰਾਤ ਦੀ ਗੱਲ ਆ, ਅਸੀਂ ਅਜੇ ਪਹੁੰਚੇ ਆ ਚਰਚ ਦੇ ਵਿੱਚ। ਅਹ ਸਾਰੀ ਸਥਿਤੀ ਜਿਹੜੀ ਆ ਉਹ ਤੇ ਧਿਆਨ ਵਿੱਚ ਆਈ ਜਾਣੀ, ਜਦੋਂ ਪ੍ਰਸ਼ਾਸਨ ਨੇ ਵੀ ਅਹ ਕਾਰਵਾਈ ਕਰਨੀ ਹੈ, ਇਨਕੁਆਇਰੀ ਕਰਨੀ ਆ, ਉਹ ਤਾਂ ਸਾਰਾ ਪਤਾ ਲੱਗ ਹੀ ਜਾਣਾ।
ਇਹ ਹੁਣ ਸਾਰੀਆਂ ਜਥੇਬੰਦੀਆਂ ਤੁਹਾਡੀਆਂ ਪਹੁੰਚੀਆਂ ਵਾ।
ਅੱਜ ਅੱਜ ਤਾਂ ਅਪੀਲ ਕਰਨ ਵਾਸਤੇ ਹੀ ਪ੍ਰਸ਼ਾਸਨ ਨੂੰ, ਕਿਉਂਕਿ ਪਹਿਲੇ ਹੁੰਦੀ ਦਲੀਲ, ਅਪੀਲ ਤੇ ਫਿਰ ਲੋਕਾਂ ਦਾ ਗੁੱਸਾ। ਜੇ ਪ੍ਰਸ਼ਾਸਨ ਸ਼ਾਂਤ ਨਾ ਕਰ ਸਕਿਆ, ਸਰਕਾਰ ਇਸ ਪਾਸੇ ਧਿਆਨ ਨਹੀਂ ਦਊਗੀ, ਤੇ ਫਿਰ ਆਮ ਲੋਕ ਜਿਹੜੇ ਇਕੱਠੇ ਹੋ ਕੇ ਆਪਣੇ
ਇਹ ਕਿਤੇ ਫੇਮ ਲੈਣ ਵਾਸਤੇ?
ਹਾਂਜੀ।
ਫੇਮ ਲੈਣ ਵਾਸਤੇ?
ਦੇਖੋ, ਜਦੋਂ ਸਾਹਮਣੇ ਆਊਗਾ ਉਹ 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 ਤਾਂ ਉਹ ਦੱਸਣਗੇ ਨਾ ਵੀ ਉਹ ਉਹਨਾਂ ਨੇ ਕਿਸ ਮਕਸਦ ਨਾਲ ਇਹ ਕੀਤਾ। ਸਾਨੂੰ ਫਿਲਹਾਲ ਤਾਂ ਉਹਨਾਂ ਦੇ ਮਕਸਦ ਦਾ ਪਤਾ ਨਹੀਂ ਵੀ ਉਹਨਾਂ ਦੀ ਕਿਹੜੀ ਭਾਵਨਾ ਨਾਲ ਜਿਹੜੇ ਇਹ ਪੁ- ਜਿਹੜੇ ਹੋਰਡਿੰਗ ਬੋਰਡ ਪਾੜੇ ਆ। ਇਹ ਤੇ ਦੋਸ਼ੀ ਸਾਹਮਣੇ ਫੜੇ ਜਾਣਗੇ, ਤਫਤੀਸ਼ ਹੋਊਗੀ, ਉਹ ਦੱਸਣਗੇ ਵੀ ਇਹਦੇ ਪਿੱਛੇ ਕੀ ਆ।
ਕਿ ਸਾਡੇ ਦਾਸ ਨੇ ਸਾਨੂੰ ਸ਼ਾਂਤੀ ਦੇ ਵਿੱਚ ਰਹਿਣਾ ਸਿਖਾਇਆ ਆ ਤੇ ਅਸੀਂ ਸ਼ਾਂਤੀ ਲੋਕ ਆ, ਅਸੀਂ ਸ਼ਾਂਤੀ ਹੀ ਮੰਗਦੇ ਆ। ਪਰ ਗੱਲ ਇਹ ਆ ਸਰ, ਉੱਥੇ ਹੋਰ ਵੀ ਧਾਰਮਿਕ ਦੇ ਜਿੱਦਾਂ ਲੱਗੇ ਹੋਏ ਬੋਰਡ, ਉਹ ਕਿਉਂ ਨਹੀਂ ਫਾੜੇ ਗਏ? ਸਾਡੇ ਕਿਉਂ ਫਾੜੇ ਗਏ? ਸਾਡੇ ਤੇ ਕਿਉਂ ਟਾਰਗੇਟ ਕੀਤਾ ਗਿਆ ਸਰ?
ਤੁਸੀਂ ਮੰਨਦੇ ਹੋ ਕਿਸੇ ਦੀ ਸ਼ਰਾਰਤ ਹੈ?
ਸਰ, ਇਹ ਤਾਂ ਪ੍ਰਸ਼ਾਸਨ ਹੀ ਦੇਖੇ ਕਿ ਕਿਹਦੀ ਸ਼ਰਾਰਤ ਹੈ। ਹਾਂਜੀ, ਮੰਗ
ਹੁਣ ਮੰਗ ਕੀ ਕਰਦੇ ਹੋ?
ਸਰ, ਅਸੀਂ ਇਹ ਮੰਗ ਕਰਦੇ ਹਾਂ,
ਸਾਡੇ ਮੰਗ ਕਰਦੇ ਆ ਸਰ, ਅਸੀਂ ਇਹ ਮੰਗ ਕਰਦੇ ਆ ਕਿ ਪ੍ਰਸ਼ਾਸਨ ਹੁਣ ਇਹ ਜੋ ਵੀ ਦੋਸ਼ੀ ਆ ਉਹਨਾਂ ਨੂੰ ਪਕੜਨ ਔਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਠੀਕ।
ਅਸੀਂ ਸ- ਸ਼ਾਂਤੀ ਮਨਪਸੰਦ ਲੋਕ ਹਾਂ, ਠੀਕ ਹੈ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਇਸ ਕਰਕੇ ਇਹਨਾਂ ਸ਼ਰਾਰਤੀ ਅਨਸਰਾਂ ਉੱਤੇ ਸਾਡੀ ਪ੍ਰਸ਼ਾਸਨ ਦੇ ਅੱਗੇ, ਸਰਕਾਰ ਦੇ ਅੱਗੇ ਮੰਗ ਹੈ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਇਸ ਮਾਮਲੇ 'ਚ?
ਨਹੀਂ ਸਰ, ਸਾਡੀ ਕੋਈ ਇਸ ਬਾਰੇ ਗੱਲ ਨਹੀਂ ਹੋਈ। ਬਾਕੀ ਇਹ ਚਰਚ ਦੇ ਜਿਹੜੇ ਮੇਨ ਨੇ, ਉਹ ਇਸ ਚੀਜ਼ ਨੂੰ ਹੈਂਡਲ ਕਰ ਰਹੇ ਆ।
ਠੀਕ।
ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੋਟਿਵ ਆ?
ਅਹ ਇਹ ਗੱਲ ਬੜੀ ਨਾਰਮਲ ਜੀ ਲੋਕ ਲੈਂਦੇ ਆ, ਪਰ ਇਹਨੂੰ ਸਾਨੂੰ ਸਮਾਜ ਨੂੰ ਤੇ ਸ- ਪ੍ਰਸ਼ਾਸਨ ਨੂੰ ਸਮਝਣ ਦੇ ਲਈ ਬੜੀ ਗੰਭੀਰਤਾ ਨਾਲ ਲੈਣਾ ਪੈਣਾ, ਕਿਉਂਕਿ ਛੋਟੀ ਛੋਟੀਆਂ ਗੱਲਾਂ ਕੱਲ੍ਹ ਨੂੰ ਸਾਡੇ ਵਾਸਤੇ ਪਰੇਸ਼ਾਨੀ, ਜਨਤਾ ਵਾਸਤੇ ਪਰੇਸ਼ਾਨੀ ਨੂੰ ਜਿਹੜਾ ਹੈ ਉਹ ਚੁਣੌਤੀਆਂ ਦਿੰਦੀਆਂ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਖੋਜੇਵਾਲ ਦੀ ਧਰਤੀ ਦੇ ਉੱਤੇ ਪ੍ਰੋਗਰਾਮ ਜਦੋਂ ਵੀ ਹੁੰਦਾ ਆ, ਜਦੋਂ ਜਦੋਂ ਦੋ ਤਿੰਨ ਸਾਲ ਤੋਂ, ਮਤਲਬ ਜਦੋਂ ਵੀ ਪ੍ਰੋਗਰਾਮ ਕੋਈ ਵੀ ਵੱਡਾ ਪ੍ਰੋਗਰਾਮ ਹੁੰਦਾ, ਤੇ ਉਦੋਂ ਕੁਝ ਲੋਕ ਜਿਹੜੇ ਅਣਪਛਾਤੇ ਕਹਿ ਸਕਦੇ ਆ, ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ, ਉਹ ਆ ਕੇ ਬੈਨਰ ਪਾੜ ਜਾਂਦੇ ਆ ਨਾ, ਬੈਨਰ ਉੱਤੋਂ ਗੇਟ ਤੋਂ ਲਾਹ ਜਾਂਦੇ ਆ, ਜਦ ਕਿ ਹਰ ਇੱਕ ਬੈਨਰ ਉਸ ਗੇਟ ਦੇ ਉੱਤੇ ਲੱਗਦਾ ਆ। ਤੇ ਇੱਕ ਜਦੋਂ ਸਾਡਾ ਬੈਨਰ ਲੱਗਦਾ ਤੇ ਉਦੋਂ ਲਾਹ ਕੇ ਥੱਲੇ ਰੱਖ ਦਿੰਦੇ, ਪਾੜ ਦਿੰਦੇ ਆ। ਸਾਨੂੰ ਬਸ ਇਹੀ ਆ ਕਿ ਪ੍ਰਸ਼ਾਸਨ ਤੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਧਾਰਮਿਕ ਕੋਈ ਵੀ ਪ੍ਰੋਗਰਾਮ ਹੁੰਦਾ, ਬੜੀ ਸ਼ਰਧਾ ਪੂਰਵਕ ਨਿਪਟਾਰੇ ਕੀਤੇ ਜਾਂਦੇ ਆ, ਮਿਲ ਜੁਲ ਕੇ ਕੀਤੇ ਜਾਂਦੇ ਆ। ਤੇ ਫਿਰ ਜਦੋਂ ਮਸੀਹ ਸੰਮੇਲਨ ਕੋਈ ਹੁੰਦਾ ਤੇ ਉਦੋਂ ਵੀ ਪਿੰਡ ਦਿਆਂ ਨੂੰ ਵੀ ਅਪੀਲ ਆ, ਪੂਰੇ ਸਮਾਜ ਨੂੰ, ਪ੍ਰਸ਼ਾਸਨ ਨੂੰ, ਮੈਂ ਇਹ ਤਾਂ ਚਾਹੂੰਗਾ ਕਹਿਣਾ ਕਿ ਵੀ ਮਿਲ ਕੇ ਇਸ ਪ੍ਰੋਗਰਾਮ ਨੂੰ ਕਰਨ 'ਚ ਸਹਿਯੋਗ ਦੇਣ, ਕਿਉਂਕਿ ਜੇ ਖੋਜੇਵਾਲ ਦੀ ਧਰਤੀ ਤੇ ਐਡਾ ਵੱਡਾ ਭਵਨ ਬਣਿਆ, ਸੰਤ ਬੈਠੇ ਆ ਹਨਾ, ਪੁਰਖਾਂ ਨੇ ਮਿਹਨਤ ਕੀਤੀ ਆ ਔਰ ਜੇ ਮਿਹਨਤ ਕੀਤੀ ਉਹਦੇ ਸਦਕੇ ਜੇ ਇਸ ਪਿੰਡ ਨੂੰ ਕੁਝ ਨਵਾਂ ਮਿਲ ਰਿਹਾ ਆ ਤੇ ਸਾਨੂੰ ਤਾਂ ਖੁਸ਼ ਹੋਣਾ ਚਾਹੀਦਾ ਇਸ ਗੱਲ ਲਈ ਕਿ ਸਾਡੇ ਪਿੰਡ ਦਾ ਨਾਮ ਹੋ ਰਿਹਾ, ਪਿੰਡ ਦੇ ਵਿੱਚ ਵੱਡੀ ਉਪਲਬਧੀ ਆ ਰਹੀ ਆ। ਕੱਲ੍ਹ ਨੂੰ ਹੋ ਸਕਦਾ ਰੋਜ਼ਗਾਰ ਵੀ ਆਵੇ ਚੰਗਾ ਇਹਦੇ ਨਾਲ, ਕਿਉਂਕਿ ਜਿੱਥੇ ਜਿੱਥੇ ਧਾਰਮਿਕ ਕੰਮ ਹੋਏ ਆ, ਸੰਤ ਆ ਕੇ ਬੈਠੇ ਆ, ਉੱਥੇ ਕਲਿਆਣ ਹੀ ਹੋਇਆ ਆ।
ਤੁਹਾਨੂੰ ਤੁਹਾਨੂੰ ਜਦ ਪਤਾ ਹੈ ਕਿ ਹਰ ਵਾਰ ਇਹ ਕੰਮ ਕਰਦੇ ਆ ਤੁਹਾਡੇ ਮੇਨ ਗੇਟ ਤੇ, ਤੁਸੀਂ ਕਿਉਂ ਨਹੀਂ ਸਿਕਿਉਰਿਟੀ ਕਰਦੇ ਆਪਣੇ ਵੱਲੋਂ?
ਸਿਕਿਉਰਿਟੀ ਸਰ ਜਦੋਂ ਵੀ ਲਗਾਈ ਜਾਂਦੀ ਆ, ਉਸ ਵੇਲੇ ਤਾਂ ਸ਼ਰਾਰਤਾਂ ਨੇ ਨਹੀਂ ਆਉਣਾ। ਕਿਸੇ ਵੇਲੇ ਬੰਦਾ ਸਭ ਇੱਧਰ ਉੱਧਰ ਹੋ ਵੀ ਜਾਂਦਾ, ਕਈ ਵਾਰ ਦਸ ਮਿੰਟ ਇੱਧਰ ਉੱਧਰ ਹੋ ਜਾਂਦੇ ਤੇ ਬੜੇ ਬੜੀਆਂ ਚੋਰੀਆਂ ਹੋ ਜਾਂਦੀਆਂ ਹਨ। ਦੋ ਮਿੰਟ ਪੁਲਿਸ ਖੜੀ ਹੋਵੇ ਤੇ ਕਤਲ ਹੋ ਜਾਂਦੇ ਆ। ਇਹ ਤਾਂ ਕੋਈ ਨਹੀਂ, ਬੈਨਰ ਬੈਨਰ ਦੀ ਗੱਲ ਆ, ਪਿੰਡ ਦੀ ਗੱਲ ਆ।
ਕੈਮਰੇ ਵੀ ਲਗਾਏ ਜਾ ਸਕਦੇ ਆ।
ਸਰ, ਕੈਮਰੇ ਲੱਗੇ ਸੀਗੇ, ਕੈਮਰੇ ਤੋੜਤੇ ਗਏ। ਉੱਤੇ ਗੇਟ ਅੱਜ ਵੀ ਦੇਖ ਲਓ, ਦੋ ਕੈਮਰੇ ਲੱਗੇ ਉੱਪਰ ਖੰਭੇ ਤੇ।
ਪੁਲਿਸ ਵੱਲੋਂ ਕਾਰਵਾਈ ਹੋਈ ਆ?
ਅਹ ਪੁਲਿਸ ਨੂੰ ਅਸੀਂ ਐਪਲੀਕੇਸ਼ਨ ਦੇਤੀ ਆ ਔਰ ਉਮੀਦ ਕਰਦੇ ਹਾਂ ਕਿ ਪੁਲਿਸ ਆਪਣਾ ਕੰਮ ਜਿਹੜਾ ਆ ਜ਼ਿੰਮੇਵਾਰੀ ਨਾਲ ਕਰੇਗੀ।
ਕੀ ਕਾਰਨ ਸਰ ਹਰ ਹਰ ਵਾਰ ਕ੍ਰਿਸਮਸ ਦੇ ਦਿਨਾਂ ਵਿੱਚ ਹੀ ਇਹ ਸ਼ਰਾਰਤਬਾਜ਼ੀ ਹੁੰਦੀ?
ਅਹ ਸਾਰਿਆਂ ਨੂੰ ਪਤਾ ਇਸ ਗੱਲ ਤੋਂ, ਅਸੀਂ ਪ੍ਰੈਸ ਰਿਪੋਰਟਰ ਆ, ਅਸੀਂ ਅਣਭਿਗਤ ਨਹੀਂ ਗੇ। ਸਾਨੂੰ ਪਤਾ ਹੈ ਕਿ ਕੌਣ ਕਰਦਾ ਤੇ ਕੌਣ ਕਰਵਾਉਂਦਾ ਤੇ ਪੰਜਾਬ ਦੀ ਜਿਹੜੀ ਸ਼ਾਂਤੀ ਨੂੰ ਭੰਗ ਕਰਨ ਦੇ ਵਿੱਚ ਪ੍ਰਯਾਸ ਕਰ ਰਹੇ ਕਿ ਪੰਜਾਬ ਨੂੰ ਖਿੰਡ ਖਿੰਡ ਕਰ ਦਿੱਤਾ ਜਾਵੇ, ਵੰਡ ਦਿੱਤਾ ਜਾਵੇ, ਜਿੱਦਾਂ ਬਾਕੀ ਸਟੇਟਾਂ ਦੇ ਵਿੱਚ।
ਤੁਹਾਡੀ ਸਰ ਕੀ ਮੰਗ ਆ ਪੰਜਾਬ ਸਰਕਾਰ?
ਪੰਜਾਬ ਸਰਕਾਰ ਤੋਂ ਇਹੀ ਮੰਗ ਆ ਕਿ ਮਾਨ ਸਾਹਿਬ ਨੂੰ ਚਾਹੀਦਾ ਕਿ ਸਾਰੇ ਧਰਮਾਂ ਨੂੰ ਇਕਜੁੱਟ ਲੈ ਕੇ ਇੱਕ ਅਹ, ਇੱਕੋ ਹੀ ਤਰੀਕੇ ਨਾਲ ਇੱਕੋ ਜਿਹੀ ਸੁੱਖ ਸੁਵਿਧਾ ਦੇ ਕੇ ਤੇ ਸੁਰੱਖਿਆ ਪ੍ਰਦਾਨ ਕਰਨੀ ਚਾਹੀਦੀ ਹੈ।
ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ
ਅੱਜ ਸਾਰੀਆਂ ਜਥੇਬੰਦੀਆਂ ਪੰਜਾਬ ਦੀ।
ਫੈਸਲਾ ਵੀ ਲੈ ਰਹੇ ਆ?
ਅਹ ਫੈਸਲਾ ਇਹ ਹੈ ਕਿ ਜੇ ਪ੍ਰਸ਼ਾਸਨ ਨੇ ਸਾਨੂੰ ਉਮੀਦ ਦਿਲਾਤੀ ਆ, ਐਸਐਸਪੀ ਗੁਪਤਾ ਜੀ ਨੇ, ਮੈਡਮ ਜੀ ਨੇ, ਕਿ ਬਈ ਅਸੀਂ ਜਿੰਨੀ ਵੀ ਆ ਅਹ ਕਾਰਵਾਈ ਆ ਉਹ ਅਸੀਂ ਟਰੇਸ ਆਊਟ ਕਰਕੇ ਜਲਦ ਤੋਂ ਜਲਦ ਅਸੀਂ ਉਹਨਾਂ ਤੇ ਨਕੇਲ ਪਾਵਾਂਗੇ।
ਉਹ ਪ੍ਰਸ਼ਾਸਨ ਦਾ ਇੱਥੇ ਆਇਆ ਨਹੀਂ ਕੋਈ ਵੀ?
ਪ੍ਰਸ਼ਾਸਨ ਦੇ ਸਰ ਆਏ ਆ, ਪ੍ਰਸ਼ਾਸਨ ਦੇ ਅਹ, ਜੇ ਅਸੀਂ ਹੁਣ ਐਸਐਚਓ ਸਾਹਿਬ ਬੈਠੇ ਆ ਅੰਦਰ, ਸਵੇਰੇ ਆ ਕੇ ਗਏ ਆ ਨਾ, ਹੋਰ ਆ ਜਾਣਗੇ ਥੋੜੀ ਦੇਰ ਨੂੰ। ਕਈ ਕੰਮ ਹੁੰਦੇ ਆ ਕਈ ਜਗ੍ਹਾ ਦੇ ਉੱਤੇ, ਕਈ ਚੀਜ਼ਾਂ ਆ ਪ੍ਰਸ਼ਾਸਨ ਕੋਲ। ਅਹ ਕਾਨੂੰਨ ਵਿਵਸਥਾ ਹਮੇਸ਼ਾ ਹੀ ਦੇਖੋ ਜੀ, ਹਮੇਸ਼ਾ ਸਮਾਜ ਤੋਂ ਵੱਖਰੀ ਰਹੀ ਆ। ਜਦੋਂ ਕੋਈ ਵੀ ਕੰਮ ਹੋ ਜਾਂਦਾ, ਉਸ ਤੋਂ ਬਾਅਦ 'ਚ ਹੀ ਪ੍ਰਸ਼ਾਸਨ ਆਉਂਦਾ। ਅਸੀਂ ਤਾਂ ਕਹਿੰਦੇ ਕਿ ਪ੍ਰਸ਼ਾਸਨ ਚੁਕੰਨਾ ਹੋਣਾ ਚਾਹੀਦਾ, ਫੋਰਸ ਵਧਾਉਣੀ ਚਾਹੀਦੀ ਆ, ਹੋਰ ਐਕਟੀਵਿਟੀਆਂ ਪੈਦਾ ਕਰਨੀਆਂ ਚਾਹੀਦੀਆਂ ਤਾਂ ਕਿ ਇੱਦਾਂ ਦੇ ਕਾਂਡ ਹੀ ਨਾ ਹੋਣ।
ਇਸ ਸੰਬੰਧ ਵਿੱਚ ਅਹ, ਕੋਈ ਸਮੇਂ ਵੀ ਦਿੱਤਾ ਗਿਆ ਪੁਲਿਸ ਪ੍ਰਸ਼ਾਸਨ ਨੂੰ ਦੋਸ਼ੀ ਫੜਨ?
ਅਹ ਨਹੀਂ, ਸਮੇਂ ਨਹੀਂ ਦਿੱਤਾ ਹਲੇ, ਹਲੇ ਐਪਲੀਕੇਸ਼ਨ ਦਿੱਤੀ ਆ। ਬਾਕੀ ਪ੍ਰਸ਼ਾਸਨ ਦਾ ਕੰਮ ਆ, ਉਹ ਆਪ ਆਪਣਾ ਕੰਮ ਨਿਪਟਾ ਦੇਣਗੇ।
ਇਹ ਸਰ, ਤੁਸੀਂ ਚੌਂਕੀ ਇੰਚਾਰਜ ਹੋ ਖੋਜੇਵਾਲ, ਆਏ ਦਿਨ ਇੱਦਾਂ ਦੀ ਵਾਰਦਾਤਾਂ ਹੁੰਦੀਆਂ ਵਾ, ਤਾਂ ਕਹਿ ਲਓ ਕਿ ਚੌਂਕੀ ਇੰਚਾਰਜ ਦੀ ਭੂਮਿਕਾ ਕਿੱਦਾਂ ਨਜ਼ਰ ਆਉਂਦੀ ਹੈ ਤੁਹਾਨੂੰ? ਕਿੱਦਾਂ ਦੇਖਦੇ ਤੁਸੀਂ ਜਦੋਂ ਇੱਧਰ ਦੇ ਧਾਰਮਿਕ ਇਸ਼ੂ ਕ੍ਰੀਏਟ ਹੁੰਦੇ ਆ, ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਤਾਂ ਹੁਣ ਤੱਕ ਕੀ ਮਤਲਬ ਕਿ ਕਹਿ ਲਓ ਕਿ ਕੋਈ ਰਿਜ਼ਲਟ ਕੱਢਿਆ ਗਿਆ ਵਾ?
ਮੈਂ ਸਵੇਰੇ ਮੌਕੇ ਤੇ ਆਇਆ ਜਦੋਂ ਮੈਨੂੰ ਪਤਾ ਲੱਗਾ। ਅਸੀਂ ਦੇਖਿਆ, ਚਲੋ ਜਿਹਨੇ ਕੀਤਾ ਇਹ ਮਾੜੀ ਗੱਲ ਕੀਤੀ ਆ। ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿੱਦਾਂ ਦੇ ਵੀ ਤੱਥ ਮੂਹਰੇ ਆਉਣਗੇ ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਨਹੀਂ, ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾਂ ਹੁੰਦੀਆਂ ਵਾ।
ਪਹਿਲਾਂ ਪੋਸਟ ਪਾਉਣ ਦਾ ਨਹੀਂ ਕੋਈ ਗੱਲ ਆਈ।
ਨਹੀਂ, ਉਹ ਜ- ਜਿਵੇਂ ਕਿ ਇਹ ਚਰਚ ਵਾਲੇ ਦੇ ਐਲੀਗੇਸ਼ਨ ਵਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ।
ਆਏ ਤਾਂ ਚਲੋ ਵਿਰੋਧੀ ਪਾਰਟੀਆਂ ਕਰਦੀਆਂ ਰਹਿੰਦੀਆਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਹਾਇਰ ਅਫਸਰਾਂ ਨੂੰ ਦੱਸਿਆ, ਇਹਦੇ ਬਾਰੇ ਧਿਆਨ ਚ ਲਿਆਂਦਾ ਵਾ।
ਚਾਰ ਸਾਹਿਬ, ਕਿੰਨੇ ਕੁ ਪੋਸਟਰ ਪਾੜੇ ਤੇ ਕੇਸ ਕਿਵੇਂ ਅੰਦਾਜ਼ਾ ਪਾੜੇ ਹੈ ਜਿਹੜੇ?
ਨਹੀਂ, ਅੰਦਾਜ਼ਾ ਨਹੀਂ ਕੋਈ ਲਾਇਆ ਜਾਂਦਾ। ਜਦੋਂ ਸਵੇ- ਸਾਨੂੰ ਸਵੇਰੇ ਮੈਨੂੰ ਅੱਠ ਵਜੇ ਫੋਨ ਗਿਆ ਜੀ ਅੱਜ ਦਾ ਹੋਏ, ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਵਾ ਗੇਟ ਦੇ ਜਿਹੜੇ ਲੱਗੇ ਸੀ ਆਲੇ ਦੁਆਲੇ, ਉਹ ਉਹ ਪੱਟੇ।
ਮਸੀਹੀ ਭਾਈਚਾਰੇ ਦਾ ਕਹਿਣਾ ਕਿ ਜਦੋਂ ਵੀ ਕ੍ਰਿਸਮਸ ਹੁੰਦੀ ਹੈ, ਉਹਨਾਂ ਦਿਨਾਂ 'ਚ ਇੱਦਾਂ ਦੀ ਘਟਨਾਵਾਂ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਹਾਡਾ ਕੀ ਕਹਿਣਾ?
ਦੇਖੋ ਜੀ, ਅਸੀਂ ਤਾਂ ਦਿਨ ਰਾਤ ਗਸ਼ਤਾਂ ਕਰਦੇ ਹਾਂ, ਪਹਿਰਾ ਦਿੰਦੇ ਦਿਨ ਰਾਤ। ਚਲੋ ਫਿਰ ਵੀ ਸ਼ਰਾਰਤੀ ਅਨਸਰ ਜਿਹੜਾ ਮੌਕਾ ਦੇਖ ਕੇ ਕਰਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜਾ ਸਾਡੇ ਸਾਹਮਣੇ ਹੁੰਦਾ।
ਨਹੀਂ, ਫੇਰ ਵੀ ਕਿਉਂ ਵਾਰਦਾਤਾਂ ਫੇਰ ਵੀ ਕਿਉਂ ਇਹ ਘੱਟ ਜਾਂਦੀ
ਸਰ, ਕੋਈ ਕਾਰਵਾਈ ਅਮਲ ਅਮਲ ਚ ਆਈ ਹੈ? ਕੋਈ ਐਫ I R ਹੋਈ ਹੈ?
ਪਰਚਾ ਲੱਗੀ ਨੇ ਜਿਨ੍ਹਾਂ ਦੇ ਬਿਆਨ ਬਿਆਨ ਲਿਖਾਉਂਦੇ, ਬਿਆਨ ਤੇ ਕਾਰਵਾਈ ਕਰਕੇ ਫਿਰ ਲੱਭਦੇ ਆ ਜਿਨ੍ਹਾਂ ਨੇ ਪਾੜਿਆ ਹੈ।
ਹੈ?
ਅਣਪਛਾਤੇ ਤੇ
ਅਣਪਛਾਤੇ ਦੇਵਾਂਗੇ, ਜੇ ਨਾ ਲਿਖਾਉਣਗੇ ਫਿਰ ਬਾਈ ਨੇਮ ਦੇਵਾਂਗੇ। ਜੇ ਹਜੇ ਨਹੀਂ ਪਤਾ ਲੱਗਾ, ਸਾਡੀ ਇਨਵੈਸਟੀਗੇਸ਼ਨ ਵਿੱਚ ਕਾਰਵਾਈ ਚੱਲ ਰਹੀ ਆ, ਪਰ ਹਜੇ ਕੋਈ ਪਤਾ ਨਹੀਂ ਲੱਗਿਆ।
ਕੀ ਉਸ ਜਗ੍ਹਾ ਤੇ ਤੁਹਾਡੀ ਸਿਕਿਉਰਿਟੀ ਲੱਗੇਗੀ ਹੁਣ ਦੁਬਾਰਾ?
ਕਰਾਂਗੇ, ਪੈਰਵਾਈ ਕਰਾਂਗੇ।
ਪੋਸਟਰ ਫਾੜਨ ਦੀ ਕੋਈ ਪਹਿਲੇ ਵੀ ਕੋਈ ਕੰਪਲੇਂਟਾਂ ਆਈਆਂ?
ਨਹੀਂ, ਪੋਸਟ ਪਾਉਣ ਦੀ ਨਹੀਂ, ਉੱਦਾਂ ਇਹਨਾਂ ਇਸ ਭਾਈਚਾਰੇ ਨਾਲ ਪਹਿਲਾਂ ਵੀ ਕੰਪਲੇਂਟਾਂ ਆਈਆਂ ਵਾ।
ਜੀ।
ਪੋਸਟ ਪਾਉਣ ਦੀ ਪਹਿਲੀ ਵਾਰੀ ਆਈ ਹੈ।
ਤਾਂ ਸਰ, ਹੁਣ ਇਹਨਾਂ ਦੀ ਕੰਪਲੇਂਟ ਨੋਟ ਕਰ ਲਈ ਹੈ, ਤਾਂ ਅ, ਉੱਚ ਅਧਿਕਾਰੀਆਂ ਨੂੰ ਕੀ ਜਾਣੂ ਕਰਵਾ ਚੁੱਕੇ ਹੋ ਤੁਸੀਂ?
ਐਸਐਚਓ ਸਾਹਿਬ ਨੂੰ ਜਾਣੂ ਕਰਾਤਾ ਜੀ।
ਸਰ, ਇਹਨਾਂ ਦਾ ਇਹ ਵੀ ਕਹਿਣਾ ਹੈਗਾ ਜੇ ਕਿ ਇਨਸਾਫ ਨਾ ਮਿਲਿਆ, ਆਉਣ ਵਾਲੇ ਟਾਈਮ ਤੇ ਪ੍ਰੋਟੈਸਟ ਵੀ ਕੀਤਾ ਜਾਊਗਾ, ਜਿਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਊਗੀ।
ਨਹੀਂ ਜੀ, ਅਸੀਂ ਜ਼ਿੰਮੇਵਾਰੀ ਨਾਲ ਕੰਮ ਕਰਾਂਗੇ। ਅਸੀਂ ਜਿਹੜੇ ਜਿਨ੍ਹਾਂ ਨੇ ਵੀ ਇਹ ਪੋਸਟ ਪਾੜਿਆ, ਉਹਨਾਂ ਨੂੰ ਲੱਭਦੇ ਹਾਂ, ਲੱਭਾਂਗੇ ਵੀ।
Thank.